ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇਸ ਨਵੀਂ ਰਿਕਰੂਟਮੈਂਟ ਅਪਡੇਟ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਨਵੀਂ ਭਰਤੀ ਦੀ, ਜਿਹਦੇ ਲਈ ਸਾਰੇ ਹੀ ਕੈਂਡੀਡੇਟ ਅਪਲਾਈ ਕਰ ਸਕਦੇ ਹਨ। ਸੋ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਐਂਡ ਦੇ ਵਿੱਚ ਮਿਲ ਜਾਏਗੀ। ਦੇਖੋ, ਇਹ ਜਿਹੜੀ ਅਸੀਂ ਐਪਲੀਕੇਸ਼ਨ ਜਿਹੜਾ ਹੈਗਾ ਹੈ, ਇਹਦਾ ਫਾਰਮ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਕਿਸ ਤਰ੍ਹਾਂ ਇਸ ਨੂੰ ਫਿਲ ਆਊਟ ਕਰਨਾ ਹੋਵੇਗਾ। ਇਹ ਸਾਰੀ ਡਿਟੇਲ ਦਿੱਤੀ ਗਈ ਹੈ। ਤੇ ਨੈਕਸਟ ਦੇਖੋ, ਆਪਾਂ ਹੁਣ ਇਹਦੇ ਤੇ ਜਿਹੜਾ ਇਹ ਰਿਕਰੂਟਮੈਂਟ ਹੈਗੀ ਹੈ, ਇਹਦੀ ਲਾਸਟ ਡੇਟ ਦੀ ਗੱਲ ਕਰੀਏ ਤਾਂ ਇਹਦੀ 10 ਜੂਨ ਲਾਸਟ ਡੇਟ ਰਹਿਣ ਵਾਲੀ ਹੈ। ਸੋ ਜਲਦੀ ਤੋਂ ਜਲਦੀ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਕਲਰਕ ਦੀ ਵੈਕੈਂਸੀ ਆਊਟ ਕੀਤੀ ਗਈ, ਟੋਟਲ 22 ਪੋਸਟ ਆਊਟ ਕੀਤੀਆਂ ਗਈਆਂ ਹਨ। ਪੇ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਪੇ 14,237 ਤੱਕ ਰਹਿਣ ਵਾਲੀ ਹੈ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਬੀਏ ਤੁਹਾਡੇ ਕੋਲ ਹੋਣੀ ਚਾਹੀਦੀ ਜਾਂ ਬੀਐਸਸੀ ਹੈਗੀ ਹੈ ਤਾਂ ਤੁਸੀਂ ਤਾਂ ਵੀ ਅਪਲਾਈ ਕਰ ਸਕਦੇ ਹੋ। 18 ਤੋਂ 37 ਸਾਲ ਦੇ ਵਿੱਚ ਏਜ ਦੇ ਕੈਂਡੀਡੇਟ ਅਪਲਾਈ ਕਰ ਸਕਦੇ ਹਨ, ਠੀਕ ਹੈ। ਜਿਹੜੀ ਇਹ ਭਰਤੀ ਹੈ, ਇਹ ਐਗਜ਼ਾਮ ਬੇਸਿਸ ਤੇ ਹੋਵੇਗੀ, ਠੀਕ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਦਿੱਤਾ ਗਿਆ ਐਗਜ਼ਾਮ ਦਾ ਪੈਟਰਨ ਕਿ ਕਿਸ ਤਰ੍ਹਾਂ ਤੁਸੀਂ ਰਿਟਨ ਟੈਸਟ ਦੇਣਾ ਹੋਏਗਾ। ਇੰਗਲਿਸ਼ ਦਾ ਇਹ ਵਿੱਚ 25 ਨੰਬਰ, ਪੰਜਾਬੀ 25 ਨੰਬਰ ਹੈ। ਸਿੰਪਲੀ ਚੀਜ਼ ਹੈਗੀ ਹੈ, ਇਹਦੇ ਵਿੱਚ ਸਿੰਪਲ ਚੀਜ਼ ਆਏਗੀ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਜਨਰਲ ਨੌਲੇਜ ਆਏਗੀ, ਜੀਕੇ 50 ਨੰਬਰ ਦੀ, ਟੋਟਲ 100 ਨੰਬਰ ਦਾ ਐਗਜ਼ਾਮ ਹੋਣ ਵਾਲਾ ਹੈ। ਤਾਂ ਤੁਸੀਂ ਇਹਦੀ ਥੋੜ੍ਹੀ ਜਿਹੀ ਵੀ ਪ੍ਰੈਪਰੇਸ਼ਨ ਕਰ ਲਓ। ਜੇਕਰ ਪਹਿਲਾਂ ਵੀ ਤੁਹਾਡੇ ਕੋਲ ਐਕਸਟਰਾ ਹੁੰਦਾ ਹੈ ਬੰਦੇ ਦੇ ਕੋਲ ਕਿ ਆਪਾਂ ਕਿਤੇ ਨਾ ਕਿਤੇ ਕੋਈ ਵੀ ਐਗਜ਼ਾਮ ਦੀ ਪ੍ਰੈਪਰੇਸ਼ਨ ਕਰਦੇ ਰਹਿੰਦੇ ਹਾਂ, ਤਾਂ ਉਹ ਆਪਣੇ ਕੋਲ ਨੌਲੇਜ ਹੁੰਦੀ ਹੈ, ਤਾਂ ਤੁਸੀਂ ਇਹ ਬਹੁਤ ਵਧੀਆ ਢੰਗ ਦੇ ਨਾਲ ਕਲਰਕ ਦੀ ਵੈਕੈਂਸੀ ਨੂੰ ਆਊਟ ਕਰ ਸਕਦੇ ਹੋ, ਠੀਕ ਹੈ। ਤੇ ਇਹਦੀ ਲਾਸਟ ਡੇਟ ਮੈਂ ਆਲਰੇਡੀ ਦੱਸ ਚੁੱਕੀ ਹਾਂ ਤੇ ਫੋਰਮ ਵੀ ਤੁਸੀਂ ਦੇਖ ਚੁੱਕੇ ਹੋ। ਤਾਂ ਤੁਸੀਂ ਇਹਨੂੰ ਸਿੰਪਲੀ ਕੈਫੇ ਤੇ ਜਾ ਕੇ ਇਹ ਤੁਸੀਂ ਜਾ ਕੇ ਦੱਸਣਾ ਹੋਵੇਗਾ ਕਿ ਜਿਹੜੀ ਭਰਤੀ ਹੈਗੀ ਹੈ, ਸੈਸ਼ਨ ਜੱਜ ਕੋਰਟ ਪਠਾਨਕੋਟ ਵੱਲੋਂ ਆਊਟ ਕੀਤੀ ਗਈ ਹੈ, ਠੀਕ ਹੈ। ਤੁਸੀਂ ਡਿਸਟ੍ਰਿਕਟ ਸੈਸ਼ਨ ਜੱਜ ਦੇ ਜਾ ਕੇ ਦੱਸਣਾ ਕਿ ਪਠਾਨਕੋਟ ਦੀ ਅਸੀਂ ਵੈਕੈਂਸੀ ਨੂੰ ਅਪਲਾਈ ਕਰਨਾ ਚਾਹੁੰਦੇ ਹਾਂ, ਕਿਉਂਕਿ ਇਹਦੀ ਅੱਜ ਦੀ ਲਾਸਟ ਡੇਟ ਹੈਗੀ ਹੈ, ਤਾਂ ਤੁਸੀਂ ਜਲਦੀ ਤੋਂ ਜਲਦੀ ਇਸ ਨੂੰ ਅਪਲਾਈ ਕਰ ਸਕਦੇ ਹੋ। ਅਦਰ ਡਿਟੇਲ ਚੈੱਕ ਕਰਨ ਦੇ ਲਈ ਤੁਸੀਂ ਇਹ ਚੀਜ਼ ਵੈਬਸਾਈਟ ਤੇ ਪਾਓਗੇ ਤਾਂ ਤੁਹਾਡੇ ਕੋਲ ਇਹ PDF download ਤੁਸੀਂ ਖੁਦ ਆਪਣੇ ਫੋਨ ਦੇ ਵਿੱਚ ਕਰ ਸਕਦੇ ਹੋ। ਸ਼ਾਮ 5 ਵਜੇ ਦਾ ਸਮਾਂ ਹੈ, ਬਹੁਤ ਜ਼ਿਆਦਾ ਸਮਾਂ ਹੈਗਾ ਪੂਰੇ ਦਿਨ ਦੇ ਵਿੱਚ। ਜੇਕਰ ਤੁਹਾਡੇ ਕੋਲ ਹੈਗੀ ਹੈ ਕੁਆਲੀਫਿਕੇਸ਼ਨ ਕੰਪਲੀਟ ਹੈਗੀ ਹੈ, ਤਾਂ ਤੁਸੀਂ ਇਸ ਪੋਸਟ ਨੂੰ ਜਲਦੀ ਤੋਂ ਜਲਦੀ ਫਿਲ ਆਊਟ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦੇਣਾ ਆਪਣੇ ਦੋਸਤਾਂ, ਭੈਣਾਂ, ਭਰਾਵਾਂ ਤੱਕ, ਜਿਨ੍ਹਾਂ ਦੇ ਕੋਲ ਕੰਪਲੀਟ ਬਣਦੀ ਐਜੂਕੇਸ਼ਨ ਹੈਗੀ ਹੈ। ਅਤੇ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਨਾ, ਠੀਕ ਹੈ।